ਨਗਰ ਪੰਚਾਇਤ Ndala 'ਚ ਅੱਜ ਇੱਕ ਖੂਬ ਹੰਗਾਮਾ ਦੇਖਣ ਨੂੰ ਮਿਲਿਆ, ਜਦੋਂ ਕਿ ਪੁਲਿਸ ਵੱਲੋਂ ਮੀਤ ਪ੍ਰਧਾਨ ਸੰਦੀਪ ਪਸਰੀਚਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਗ੍ਰਿਫਤਾਰੀ ਤੋਂ ਬਾਅਦ ਜੋ ਹੈ ਖੂਬ ਹੰਗਾਮਾ ਹੁੰਦਾ ਹੈ, ਜਿੱਥੇ ਕਿ ਪੂਰੀ ਕਾਂਗਰਸੀ ਵਰਕਰਾਂ ਦੀ ਟੀਮ ਵੱਲੋਂ ਥਾਣੇ 'ਚ ਪਹੁੰਚ ਕੇ ਹੰਗਾਮਾ ਕੀਤਾ ਜਾਂਦਾ ਹੈ, ਨਾਅਰੇਬਾਜ਼ੀ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕਾਗਜ਼ੀ ਕਾਰਵਾਈ ਕਰਨ ਤੋਂ ਬਾਅਦ ਜੋ ਹੈ ਸੰਦੀਪ ਪਸਰੀਚਾ ਨੂੰ ਛੱਡ ਵੀ ਦਿੱਤਾ ਜਾਂਦਾ ਹੈ, ਉਹਨਾਂ ਨੂੰ ਹਿਰਾਸਤ ਚੋਂ ਬਾਹਰ ਕੱਢ ਦਿੱਤਾ ਜਾਂਦਾ ਹੈ। ਜਿੱਥੇ ਕਿ ਹਿਰਾਸਤ ਚੋਂ ਬਾਹਰ ਆ ਕੇ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਮੇਰੇ ਤੇ ਲਗਾਏ ਸਾਰੇ ਇਲਜ਼ਾਮ ਬੇਬੁਨਿਆਦ ਨੇ। ਹਾਲਾਂਕਿ ਸ਼ਿਕਾਇਤਕਰਤਾ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਵੱਲੋਂ ਬੀਤੇ ਦਿਨੀ ਸੰਦੀਪ ਪਸਰੀਚਾ ਤੇ ਉਸ ਦੇ ਕੁਝ ਸਾਥੀਆਂ ਵੱਲੋਂ ਉਸ ਦੀ ਭਰੇ ਬਾਜ਼ਾਰ ਕੁੱਟਮਾਰ ਕੀਤੀ ਗਈ ਹੈ, ਜਦ ਉਹ ਇੱਕ ਮੇਨ ਬਾਜ਼ਾਰ ਦੇ ਵਿੱਚ ਕੁਝ ਸਮਾਨ ਲੈਣ ਵਾਸਤੇ ਗਿਆ ਹੋਇਆ ਸੀ। ਲੇਕਿਨ ਉੱਥੇ ਹੀ ਸੰਦੀਪ ਪਸਰੀਚਾ ਨੇ ਆਪਣੇ ਉੱਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰਿਆ ਹੈ ਅਤੇ ਨਾਲ ਹੀ ਨਾਲ ਕਿਹਾ ਹੈ ਕਿ ਉਸ ਦੇ ਖਿਲਾਫ ਇਹ ਇੱਕ ਵੱਡੀ ਸਾਜ਼ਿਸ਼ ਹੈ ਤੇ ਪੁਰਾਣੀ ਰੰਜਿਸ਼ ਕੱਢੀ ਜਾ ਰਹੀ ਹੈ। ਤਾਂ ਕੀ ਕੁਝ ਮਾਮਲਾ ਹੈ ਅਤੇ ਕੀ ਕੁਝ ਅਸਲੀਅਤ ਹੈ, ਉਸ ਦੇ ਬਾਰੇ ਪੂਰੀ ਗੱਲਬਾਤ ਕੀਤੀ ਗਈ ਹੈ। ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਚਲੋ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀ, ਇਲਾਕਾ ਨਿਵਾਸੀ, ਹਲਕਾ ਨਿਵਾਸੀ, ਅੱਜ ਜਿਹੜਾ ਮੇਰੇ ਤੇ ਇੱਕ ਝੂਠਾ ਮੁਕੱਦਮਾ ਦਰਜ ਕੀਤਾ 326 ਦਾ, ਜਿਹਦੇ ਵਿੱਚ ਕਿਸੇ ਦਲੇਰ ਸਿੰਘ ਦੇ ਨਾਲ ਕੋਈ ਲੜਾਈ ਦਾ ਇਹਨਾਂ ਵਕੂਆ ਬਣਾਇਆ ਕਿ ਇੱਥੇ ਨਡਾਲੇ ਉਹਦੇ ਲੜਾਈ ਹੋਈ, ਉਹਦੇ ਸੱਟ ਚੋਟ ਲੱਗੀ, ਉਹਦੇ 326 ਬਣੀ। ਜਦ ਕਿ ਮੈਂ ਦੱਸਣਾ ਚਾਹੁੰਦਾ, ਸਾਰਾ ਨਗਰ, ਸਾਰਾ ਪਿੰਡ, ਸਾਰਾ ਇਲਾਕਾ ਖਲੋਤਾ, ਕੋਈ ਲੜਾਈ ਹੋਈ ਨਹੀਂ, ਪਹਿਲੀ ਗੱਲ। ਔਰ ਜਿਸ ਦਿਨ ਦਾ ਇਹ ਵਾਕਿਆ ਦੱਸਿਆ ਜਾਂਦਾ ਹੈ, 27 ਤਰੀਕ ਦਾ, 27 ਨਵੰਬਰ ਦਾ, ਮੈਂ, ਹਾਂ, 27 ਤਰੀਕ ਦਾ ਵਾਕਿਆ ਇਹ ਦੱਸਿਆ ਜਾਂਦਾ ਕਿ ਜਿਸ ਦਿਨ ਲੜਾਈ ਹੋਈ ਆ। ਮੈਂ ਦੁੱਖ ਨਾਲ ਕਹਿਣਾ ਚਾਹੁੰਦਾ ਕਿ ਮੇਰੇ ਫਾਦਰ ਇਨ ਲਾ ਦੀ ਉਸ ਦਿਨ ਸਵੇਰੇ ਮੌਤ ਹੁੰਦੀ ਆ ਅਤੇ ਮੈਂ ਉਹਨਾਂ ਦੀ ਮੌਤ ਤੇ ਜਲੰਧਰ ਬੈਠਾ ਵਾਂ, ਉਹਨਾਂ ਦਾ ਸੰਸਕਾਰ ਕਰਨ ਤੋਂ ਨਡਾਲੇ ਆਉਣਾ ਵਾਂ ਔਰ ਮੇਰੇ ਤੇ ਇੱਕ ਝੂਠਾ ਮੁਕੱਦਮਾ ਦਰਜ ਕਰ ਦਿੱਤਾ ਜਾਂਦਾ, ਜਦ ਕਿ ਮੇਰਾ ਲੜਾਈ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ। ਪਿੰਡ ਦਾ ਕੋਈ ਵੀ ਨਗਰ ਨਿਵਾਸੀ, ਕੋਈ ਮੋਹਤਬਰ ਵਿਅਕਤੀ ਜਿਹੜਾ ਕਹਿੰਦਾ ਕੋਈ ਲੜਾਈ ਹੋਈ ਆ ਜਾਂ ਮੈਂ ਉਸ ਮੌਕੇ ਤੇ ਹੈਗਾ ਵਾਂ, ਗੁਰੂ ਘਰ ਜਿਸ ਜਗ੍ਹਾ ਨੂੰ ਮੰਨਦਾ, ਮੰਦਰ ਨੂੰ ਮੰਨਦਾ, ਮਸਜਿਦ ਨੂੰ ਮੰਨਦਾ, ਕਿਸੇ ਵੀ ਜਗ੍ਹਾ, ਧਾਰਮਿਕ ਜਗ੍ਹਾ ਨੂੰ ਜਿੱਥੇ ਉਹਦਾ ਵਿਸ਼ਵਾਸ ਹੈਗਾ, ਗੁਰੂ ਘਰ ਜਾ ਕੇ ਇਸ ਗੱਲ ਦੀ ਸਹੁੰ ਦੇ ਦੇਵੇ ਕਿ ਮੈਂ ਉਸ ਜਗ੍ਹਾ ਤੇ ਲੜਾਈ ਤੇ ਉੱਥੇ ਹੈ ਸੀ ਜਾਂ ਕੋਈ ਲੜਾਈ ਹੋਈ ਆ। ਇਸ ਤਰ੍ਹਾਂ ਕਿਸੇ ਦੀ ਜ਼ਿੰਦਗੀ ਨਾਲ ਜ਼ਿੰਦਗੀ ਖਰਾਬ ਨਹੀਂ ਮੈਂ ਕਹਿੰਦਾ ਕੀਤੀ ਜਾਂਦੀ। ਛੋਟੇ ਛੋਟੇ ਬੱਚਿਆਂ ਵਾਲੇ ਸਾਰੇ ਹਰ ਕੋਈ ਹੈਗਾ। ਠੀਕ ਆ, ਤੁਹਾਡਾ ਕਿਸੇ ਨਾਲ ਝਗੜਾ ਹੋਏਗਾ, ਤੁਸੀਂ ਉਹਨਾਂ ਨਾਲ ਨਜਿੱਠੋ। ਮੈਂ ਤੇ ਕੋਈ ਲੜਾਈ ਦੇ ਵਿੱਚ ਸ਼ਾਮਲ ਨਹੀਂ ਸੀ, ਨਾ ਮੈਂ ਲੜਾਈ ਵਾਲੀ ਜਗ੍ਹਾ ਤੇ ਗਿਆ ਤੇ ਮੇਰੇ ਤੇ ਮੁਕੱਦਮਾ ਦਰਜ ਕੀਤਾ। ਨਾ ਲੜਾਈ ਇੱਥੇ ਇਲਾਕੇ 'ਚ ਹੋਈ। ਆ ਸਾਰਾ ਇਲਾਕਾ, ਮੈਂ ਇੱਕ ਵਾਰੀ ਕਹਾਂਗਾ, ਹੱਥ ਖੜੇ ਕਰ ਦਿਓ ਕਿ ਇੱਥੇ ਲੜਾਈ ਨਹੀਂ ਹੋਈ। ਜਿਹੜਾ ਵੀ ਕਹਿੰਦਾ ਵਾ ਕਿ ਇੱਥੇ ਲੜਾਈ ਨਹੀਂ ਹੋਈ, ਉਹ ਵਾਹਿਗੁਰੂ ਜੀ ਦਾ ਜੈਕਾਰਾ ਇੱਕ ਲਾਏਗਾ, ਬੋਲੇ ਸੋ ਨਿਹਾਲ। ਔਰ ਅੱਜ ਇਸ ਸੰਕਟ ਦੀ ਘੜੀ ਵਿੱਚ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਇਲਾਕਾ ਨਿਵਾਸੀਆਂ ਦਾ, ਹਲਕਾ ਨਿਵਾਸੀਆਂ ਦਾ। ਆ ਮੇਰੇ ਨਾਲ ਕਿਸਾਨ ਯੂਨੀਅਨ ਖਲੋਤੀ ਹੈ, ਮੇਰੇ ਭਰਾ ਖਲੋਤੇ ਆ, ਸਾਰੇ ਦੁਕਾਨਦਾਰ ਵੀਰ, ਜਿਨ੍ਹਾਂ ਨੇ ਏਕੇ ਦਾ ਪ੍ਰਤੀਕ ਕਰਦਿਆਂ ਹੋਇਆ ਨਗਰ ਨਡਾਲਾ ਦੀਆਂ ਆਪਣੀਆਂ ਸਾਰੀਆਂ ਦੁਕਾਨਾਂ ਬੰਦ ਕਰਕੇ ਅੱਜ ਮੇਰੇ ਨਾਲ ਇਸ ਚੌਂਕੀ ਵਿੱਚ ਆ ਕੇ ਖਲੋਤੇ ਸਨ। ਮੈਂ ਦਿਲ ਦੀਆਂ ਗਹਿਰਾਈਆਂ ਤੋਂ, ਮੇਰਾ ਰੋਮ ਰੋਮ ਇੱਕ ਰਿਣੀ ਆ ਕਿ ਜਿਹੜੇ ਮੇਰੇ ਨਾਲ ਅੱਜ ਇਸ ਦੁੱਖ ਦੀ ਘੜੀ 'ਚ ਆ ਕੇ, ਮੁਸ਼ਕਲ ਦੀ ਘੜੀ ਦੇ ਵਿੱਚ ਆ ਕੇ, ਅੱਜ ਚੌਂਕੀ ਦੇ ਵਿੱਚ ਆ ਕੇ ਖਲੋਤੇ ਸਨ ਅਤੇ ਮੇਰੀ ਅੱਜ ਉਹਨਾਂ ਨੇ ਰਿਹਾਈ ਕਰਾਈ ਆ। ਮੈਂ ਦਿਲ ਦੀਆਂ ਗਹਿਰਾਈਆਂ ਸਾਰਿਆਂ ਦਾ ਧੰਨਵਾਦ, ਇਲਾਕਾ ਨਿਵਾਸੀਆਂ ਦਾ, ਨਗਰ ਨਿਵਾਸੀਆਂ ਦਾ ਅਤੇ ਦੁਕਾਨਦਾਰ ਵੀਰਾਂ ਦਾ ਅਤੇ ਕਿਸਾਨ ਯੂਨੀਅਨ ਦਾ ਤੇ ਮੇਰੇ ਸਾਰੇ ਐਮਸੀ ਸਾਹਿਬਾਨ ਦਾ, ਪ੍ਰਧਾਨ ਸਾਹਿਬ ਦਾ। ਕੱਲੇ ਕੱਲੇ ਨਾਂ ਲੈਣਾ ਮੇਰੇ ਲਈ ਔਖਾ। ਮੇਰੀਆਂ ਬੀਬੀਆਂ, ਮੇਰੀਆਂ ਭੈਣਾਂ ਸਾਰੀਆਂ ਆ ਕੇ ਖਲੋਤੀਆਂ ਹਨ ਔਰ ਇਹ ਲੜਾਈ ਲੜਨ ਨੂੰ ਜਦੋਜਹਿਦ ਸੀ, ਪਰ ਪ੍ਰਸ਼ਾਸਨ ਝੁਕਣਾ ਪਿਆ ਤੇ ਮੈਨੂੰ ਰਿਲੀਜ਼ ਕੀਤਾ। ਮੈਂ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹਾਂ, ਜਨਤਾ ਦੀ ਸੇਵਾ ਲਈ ਹਾਜ਼ਰ ਹਾਂ। ਕੋਈ ਗਲਤੀ ਹੋਈ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਾਰਨ ਸੀ ਜਿਹੜਾ ਤੁਹਾਨੂੰ?
ਇਹ ਬੇਸਿਕਲੀ ਇੱਕ ਜਗ੍ਹਾ ਹੈ ਵਾਰਡ ਨੰਬਰ 2 ਦੇ ਵਿੱਚ। ਉਹ ਜਗ੍ਹਾ ਦਾ ਝਗੜਾ ਕਾਫੀ ਦੇਰ ਤੋਂ ਚੱਲਦਾ ਪਿਆ। ਉਸ ਜਗ੍ਹਾ ਵਿੱਚ ਮਹਿਰਾ ਪਰਿਵਾਰ ਰਹਿੰਦਾ ਵਾ, ਜਿਹੜਾ 35-40 ਸਾਲ ਤੋਂ ਉੱਥੇ ਰਹਿ ਰਿਹਾ। ਉਹ ਜਗ੍ਹਾ ਦੀ ਖਰੀਦ ਦਲੇਰ ਸਿੰਘ ਨੇ ਕੀਤੀ ਹੈ ਔਰ ਹਾਂ, 4 ਕੁ ਮਰਲੇ, 4-5 ਮਰਲੇ ਜੋ ਵੀ ਹੈ, ਉਹਨਾਂ ਨੂੰ ਪਤਾ ਹੋਊਗਾ। ਇਹਦੇ ਬਾਰੇ ਮੈਂ ਡਿਟੇਲ ਚ ਨਹੀਂ ਦੱਸਦਾ ਕਿੰਨੀ ਹੈ, 4 ਵਾ, 6 ਆ, 7 ਵਾ। ਉਹ ਜਗ੍ਹਾ ਖਰੀਦੀ ਹੈ, ਉਸ ਜਗ੍ਹਾ ਤੇ ਕਬਜ਼ਾ ਕਰਨਾ ਚਾਹੁੰਦਾ ਸੀ। ਇਹਨਾਂ ਦੀ ਉਹ ਪਰਿਵਾਰ ਨਾਲ ਅੱਗੇ ਲੜਾਈ ਝਗੜਾ ਹੁੰਦਾ ਰਿਹਾ ਵਾ, ਕਿਉਂਕਿ ਇਹਨਾਂ ਨੇ ਪਹਿਲਾਂ ਵੀ ਉੱਥੇ ਜਾ ਕੇ ਗੁੰਡਾਗਰਦੀ ਕੀਤੀ ਉਹਨਾਂ ਨੂੰ, ਹਾਂ, ਗੁੰਡਾਗਰਦੀ ਕੀਤੀ ਆ, ਉਹ ਜਗ੍ਹਾ ਖਾਲੀ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਇਹਦਾ ਦਲੇਰ ਸਿੰਘ ਤੇ ਪਰਚਾ ਆਲਰੇਡੀ ਪਹਿਲਾਂ ਹੀ ਹੋਇਆ ਹੋਇਆ ਤੇ ਅੱਜ ਇਹਨਾਂ ਝੂਠੀ ਸੱਟ ਲਾ ਕੇ, ਆਪਣੀ ਕੋਈ ਉਂਗਲ ਜੀ ਚੀਜ਼ਾਂ ਵੱਢ ਕੇ, ਠੀਕ ਹੈ, ਉਹਨਾਂ ਦਾ ਨਾਮ ਨਾਮਜ਼ਦ ਕੀਤਾ, ਵਿੱਚ ਨਾਲ ਮੈਨੂੰ ਪਾਤਾ। ਕੀ ਇਨਸਾਫ ਨਹੀਂ ਆਪਾਂ ਕਰ ਸਕਦੇ? ਕੀ ਸੱਚ ਨਹੀਂ ਬੋਲ ਸਕਦੇ? ਅੱਜ ਸੱਚ ਬੋਲਣ ਦੀ ਸਜ਼ਾ ਸਾਨੂੰ ਇਹ ਮਿਲ ਰਹੀ ਹੈ। ਅਸੀਂ ਸੱਚ ਦੇ ਨਾਲ ਨਹੀਂ ਖੜ ਸਕਦੇ? ਅਸੀਂ ਮੋਹਤਬਰ ਵਿਅਕਤੀ ਹਾਂ। ਪਬਲਿਕ ਨੇ ਪੂਰੀ ਸ਼ਾਨੋ ਸ਼ੌਕਤ ਨਾਲ ਸਾਨੂੰ ਜਿਤਾਇਆ, ਸਾਨੂੰ ਦੋਨਾਂ ਮੀਆਂ ਬੀਵੀਆਂ ਨੂੰ, ਮੈਨੂੰ ਤੇ ਮੇਰੀ ਵਾਈਫ ਨੂੰ ਪੂਰੀ ਇੱਜ਼ਤ ਮਾਨ ਨਾਲ ਮੇਰੇ ਨਗਰ ਨੇ, ਮੇਰੇ ਇਲਾਕੇ ਨੇ ਸਾਨੂੰ ਰੁਤਬਾ ਦਿੱਤਾ। ਅਸੀਂ ਲੋਕਾਂ ਦੀ ਸੇਵਾ ਕਰ ਰਹੇ ਹਾਂ ਤੇ ਅੱਜ ਸਾਨੂੰ ਆਹ ਸਿਲਾ ਦਿੱਤਾ ਜਾਂਦਾ। ਦੁੱਖ ਹੋਇਆ ਇਸ ਗੱਲ ਦਾ।
ਭਾਜੀ ਦਾ ਵੀ ਧੰਨਵਾਦ ਖਹਿਰਾ ਸਾਹਿਬ।
ਕੱਟ ਕੇ ਲਾਣਾ, ਕੱਟ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜੋਗਾ ਸਿੰਘ, ਭਾਰਤੀ ਕਿਸਾਨ ਯੂਨੀਅਨ Ndala ਬਲਾਕ ਪ੍ਰਧਾਨ ਹੋਣ ਨਾਤੇ, ਜਦ ਵੀ ਅਸੀਂ ਆ ਵੀਰ ਜੀ ਸੋਨੂ ਜੀ ਦਾ ਸੁਣਿਆ, ਸਾਨੂੰ ਸੁਣਾ ਗਿਆ, 12 ਕੁ, 12:30, 1 ਵਜੇ ਦੀ ਗੱਲ ਆ ਜੀ। ਪਤਾ ਲੱਗਾ ਵੀ ਉਹਨੂੰ 10-12 ਮੁਲਾਜ਼ਮ ਗਏ ਆ, ਦੁਕਾਨ ਤੇ ਆਪਣਾ ਮੇਰਾ ਵੀਰ ਇਹ ਕੰਮ ਕਰ ਰਿਹਾ। ਮਿੰਟੋ ਮਿੰਟੀ ਇਹਨੂੰ ਧੱਕੇ ਨਾਲ ਚੁੱਕ ਕੇ ਲੱਦ ਕੇ ਇਹਨਾਂ ਨੇ, ਮੁਲਾਜ਼ਮਾਂ ਨੇ, ਤੇ ਇਹਨੂੰ ਲਿਆਂਦਾ। ਸਾਨੂੰ ਫੋਨ ਜਾਣ ਦੀ ਦੇਰ ਹੋਈ, ਉਸੇ ਵੇਲੇ ਅਸੀਂ ਆਹ ਨਿਰਮਲ ਸਿੰਘ, ਸੁਖਦੇਵ ਸਿੰਘ, ਹੋਰ ਵੀ ਆ ਜਿੰਨੇ ਵੀਰ ਆ, ਫੋਨ ਕੀਤਾ, ਪਹੁੰਚੇ। ਤੇ ਜਦੋਂ ਅਸੀਂ ਆਏ, ਇਹਨਾਂ ਦੇ ਦਰਵਾਜ਼ੇ ਦੇ ਮੋਹਰੇ ਆਏ ਆ ਤੇ ਇਹਨਾਂ ਨੇ ਦਰਵਾਜ਼ਾ ਇਉਂ ਲਾਇਆ ਜਿੱਦਾਂ ਬੰਦੇ ਨੇ ਕਤਲ ਕੀਤਾ ਹੁੰਦਾ। ਅਜੇ ਕਤਲ ਵਾਲੇ ਨੂੰ ਵੀ ਨਹੀਂ ਇਸ ਤਰ੍ਹਾਂ ਕੈਦ ਦੇ ਅੰਦਰ ਟ੍ਰੀਟਮੈਂਟ ਕਰਦੇ। ਬਾਈ ਦੇ ਵਾਲੇ ਬੰਦਾ ਕੋਈ ਥੋੜੇ ਦਿਲ ਦਾ ਹੁੰਦਾ ਵਾ, ਜੇਕਰ ਉਹਦੀ ਖੁਦਕੁਸ਼ੀ ਵੀ ਹੋ ਸਕਦੀ ਭਰਾਓ, ਇਹਨੇ ਕੋਈ ਕਤਲ ਥੋੜਾ ਕੀਤਾ ਯਾਰ। ਤੁਸੀਂ ਉਹਨੂੰ ਲਿਆਂਦਾ, ਉਹਨੂੰ ਬਹਾਲੋ, ਸਾਡੀ ਪਬਲਿਕ ਨੂੰ ਜਾਣ ਦਿਓ, ਉਹਦੇ ਕੋਲ ਗੱਲਬਾਤ ਪੁੱਛਣ ਦਿਓ। ਇਹ ਉਦੋਂ ਹੀ ਉਹਨਾਂ ਨੂੰ ਧੱਕਾ ਕਰਦੇ। ਮੁਲਾਜ਼ਮਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ, ਕਿਤੇ ਵੀ ਇਹਨਾਂ ਦੇ ਨਾਲ ਇਹੋ ਜਿਹਾ ਧੱਕਾ ਨਾ ਇਹ ਸਰਕਾਰਾਂ ਕਰਨ। ਇਹ ਜਿਹੜੀਆਂ ਜਥੇਬੰਦੀਆਂ ਸਾਰੀਆਂ ਹੀ ਤੇ ਮੇਰੇ ਵੀਰ ਜਿੰਨੇ ਵੀ ਇਲਾਕੇ ਦੇ, ਜ਼ਿਲ੍ਹੇ ਦੇ ਸਾਡੇ ਨਾਲ ਨੇ। ਕੋਈ ਵੀ ਕੋਈ ਇਹਨਾਂ ਨਾਲ, ਵਿਅਕਤੀ ਨਾਲ, ਵੀਰ ਨਾਲ ਧੱਕਾ ਹੁੰਦਾ ਵਾ, ਅਸੀਂ ਇਹਦੇ ਨਾਲ ਖੜੇ ਆ। ਹੁਣ ਵੀ ਅਸੀਂ ਬਗਤਾਓ ਉਹਨਾਂ ਨੂੰ ਕਿਹਾ, ਉੱਥੇ ਇਨਕੁਆਰੀ ਕਰੋ। ਪਹਿਲਾਂ ਕੋਈ ਕਰਨ ਹੀ ਨਹੀਂ ਰਿਹਾ, ਗੱਲ ਹੀ ਨਹੀਂ ਸੁਣਦਾ ਪਿਆ। ਅਸੀਂ ਉਹਨਾਂ ਨੂੰ ਕਿਹਾ, ਮਗਰ ਐਸਐਸਪੀ ਨੂੰ, ਡੀਆਈਜੀ ਨੂੰ, ਭਈ ਪਹਿਲਾਂ ਜੇ ਦੁਕਾਨ ਤੇ ਲੜਾਈ ਹੋਈ ਆ ਤੇ ਤੁਸੀਂ ਉੱਥੇ ਮੌਕੇ ਤੇ ਕੈਮਰੇ ਖੁਲਾ ਕੇ ਦਿਖਾ ਦਿਓ। ਜੇ ਵੀਰ ਇਹ ਲੜਦਾ ਦਿਖ ਪਵੇ ਤੇ ਅਸੀਂ ਆਪ ਉਹਨਾਂ ਦੇ ਪਰਚਾ ਕਰਾਉਂਦੇ ਭਰਾ। ਜੇ ਸੱਚ ਸੀ ਤੇ ਇਨਕੁਆਰੀ ਨਹੀਂ ਕਰਾਈ, ਉਹ ਝੂਠਾ ਪਰਚਾ ਕਰ ਰਹੇ ਸੀ। ਇਹ ਸਰਕਾਰਾਂ ਦੇ ਦਬਾਅ ਨਾਲ। ਕਿਸੇ ਵੀਰ ਨੇ ਵੀ ਗਾਂਹ ਤੋਂ ਡਰਨਾ ਨਹੀਂ, ਆਪਾਂ ਨਾਲ ਆ। ਆਪਣੇ ਜਿਹੜੇ 4-5 ਘੰਟੇ ਇਹਨਾਂ ਨੇ ਭੰਨੇ ਨੇ, ਕੋਈ ਗੱਲ ਨਹੀਂ, ਇਹੋ ਜਿਹੇ ਕੰਮ ਹੁੰਦੇ ਹੁੰਦੇ ਆ ਭਰਾਓ। ਅਸੀਂ ਹੁਣ ਵੀ ਵਿਸ਼ਵਾਸ ਦਿਵਾਉਂਦੇ ਆ ਵੀਰ ਨੂੰ, ਆਪਾਂ ਇਸ ਪਰਚੇ ਚੋਂ ਅੱਜ ਮਹਾਰਾਜ ਦੀ ਕਿਰਪਾ ਨਾਲ ਬਰੀ ਮੈਂ, ਕੋਈ ਪਰਚਾ ਨਹੀਂ ਹੈਗਾ। ਜਦੋਂ ਮਰਜ਼ੀ ਇਨਕੁਆਰੀ ਕਰ ਲੈਣ, ਜਦੋਂ ਸਾਨੂੰ ਮਰਜ਼ੀ ਸੱਦਣ, ਅਸੀਂ ਆਉਣ ਨੂੰ ਤਿਆਰ ਆ। ਭਾਜੀ ਸੋਨੂ ਵੀ ਆਉਣ ਨੂੰ ਤਿਆਰ ਹੈ। ਅਸੀਂ ਬੇਨਤੀ ਕਰਦੇ ਹਾਂ, ਮੈਂ ਸਾਰੇ ਨੌਜਵਾਨਾਂ ਨੂੰ, ਵੀਰਾਂ ਨੂੰ, ਸਾਡੀਆਂ ਭੈਣਾਂ ਅਜੇ ਕੁਝ ਹੀ ਆਈਆਂ ਨੇ, ਸਾਡੀ ਬ੍ਰਹਮਵਾਲ ਦੀ 100 ਬੀਬੀ ਕਿਸਾਨ, ਭਾਰਤੀ ਕਿਸਾਨ ਯੂਨੀਅਨ ਦੀ ਮੈਂਬਰ ਆ, ਬਲਾਕ ਦੀਆਂ ਪ੍ਰਧਾਨ ਨੇ। ਸਾਨੂੰ ਲੋੜ ਪਵੇ ਆਪਾਂ ਸਾਰਿਆਂ ਨੂੰ ਨਾਲ ਲਿਆਉਂਦੇ ਆ। ਪਰ ਮੈਂ ਤੁਹਾਨੂੰ ਗਾਂਹ ਵੀ ਇੱਕ ਬੇਨਤੀ ਕਰਦਾ, ਮੇਰੇ ਵੀਰ ਭਰਾ, ਤੁਸੀਂ ਜਿਹੜੇ ਕਿਸਾਨਾਂ ਨਾਲ ਨਹੀਂ ਜੁੜੇ, ਉਹ ਕਿਸਾਨਾਂ ਨਾਲ ਜੁੜੋ, ਮੈਂਬਰ ਬਣੋ, ਉਸ ਚੀਜ਼ ਦੇ ਮੈਂਬਰ ਬਣੇ ਹੋਵੋ, ਤੁਹਾਡੀ ਜੁਗਤ ਤੇ ਭਾਓ। ਕਿਸਾਨਾਂ ਦੇ ਨਾਲ ਧੱਕਾ ਹੋਵੇ, ਆਹ ਜਿਹੜੀਆਂ ਹਰੀਆਂ ਪੱਗਾਂ ਬੰਨ੍ਹੀਆਂ ਨੇ, ਇਹਦੀ ਇੱਜ਼ਤ ਆ, ਹਰ ਬੰਦਾ ਇੱਜ਼ਤ ਕਰਦਾ। ਆਪਾਂ ਕਾਨੂੰਨ ਦੇ ਕਾਇਦੇ ਦੇ ਵਿੱਚ ਰਹਿਣਾ ਤੇ ਮਹਾਰਾਜ ਦੀ ਕਿਰਪਾ ਨਾਲ ਜਿੱਤ ਹੋਈ ਦੀ। ਅੱਜ ਜਿਹੜੀ ਜਿੱਤ ਹੋਈ ਏ, ਆ ਤੁਹਾਡੇ ਵੀਰ ਭਰਾਵਾਂ ਦੀ, ਸਾਰਿਆਂ ਦੀ। ਆਪਾਂ ਧੰਨਵਾਦ ਕਰਦੇ ਹਾਂ ਨਡਾਲੇ ਵਾਲਿਆਂ ਦਾ ਵੀ। ਜਿੱਥੇ ਵੀ ਤੁਸੀਂ ਸਾਨੂੰ ਆਵਾਜ਼ ਮਾਰੋ, ਅਸੀਂ 24 ਘੰਟੇ ਰਾਤ ਦਿਨ ਤੁਹਾਡੇ ਨਾਲ ਆ ਭਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜੋ ਇਹ ਘਟਨਾਕ੍ਰਮ ਹੋਇਆ, ਇਸ ਤੇ ਅੱਜ ਸੱਚਾਈ ਦੀ ਜਿੱਤ ਹੋਈ ਹੈ। ਕਿਉਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀਡੀਓ 'ਚ ਬੇਨਤੀ ਕੀਤੀ ਸੀਗੀ ਕਿ ਜੇ ਡਾਕਟਰ ਸਾਹਿਬ ਦਾ ਕਸੂਰ ਹੋਵੇ, ਤੁਸੀਂ 326 ਛੱਡ ਕੇ ਭਾਵੇਂ 302 ਲਾ ਦਿਓ। ਪਰ ਜਦੋਂ ਅਫਸਰਾਂ ਨਾਲ ਅਸੀਂ ਗੱਲਬਾਤ ਕੀਤੀ, ਐਸਐਸਪੀ ਸਾਹਿਬ ਨਾਲ ਗੱਲ ਹੋਈ, ਡੀਆਈਜੀ ਸਾਹਿਬ ਨਾਲ ਹੋਈ, ਡਿਪਟੀ ਸਾਹਿਬ ਨਾਲ ਹੋਈ, ਅਸੀਂ ਇਹੋ ਇੱਕੋ ਗੱਲ ਹੀ ਕਹੀ ਵੀ ਸਾਨੂੰ ਇਨਸਾਫ ਚਾਹੀਦਾ। ਕੁਝ ਸਮਾਂ ਪਹਿਲਾਂ ਮੇਰੀ ਡੀਐਸਪੀ ਸਾਹਿਬ ਨਾਲ ਗੱਲ ਹੋਈ, ਉਹਨਾਂ ਨੇ ਕਿਹਾ ਕਿ ਵਾਕਿਆ ਹੀ ਡਾਕਟਰ ਸੰਦੀਪ ਪਸਰੀਚਾ ਉੱਥੇ ਹੈ ਨਹੀਂ ਸੀ। ਮੈਂ ਕਿਹਾ ਬਿਲਕੁਲ ਹੈ ਨਹੀਂ ਸੀ। ਕਹਿੰਦੇ ਤੁਸੀਂ ਸ਼ਿਓਰਟੀ ਦਿੰਦੇ ਹੋ? ਮੈਂ ਕਿਹਾ ਜੀ ਮੈਂ ਸ਼ਿਓਰਟੀ ਦਿੰਦਾ। ਕਹਿੰਦੇ ਇੱਕ ਵਾਰੀ ਫੇਰ ਇਕੱਲੇ ਨੂੰ ਪੁੱਛ ਕੇ ਆਓ। ਫਿਰ ਮੈਂ ਡਾਕਟਰ ਸਾਹਿਬ ਕੋਲ ਗਿਆ, ਕਹਿੰਦੇ ਜੀ ਮੈਂ ਆਪਣੇ ਬੱਚੇ ਲੈ ਕੇ ਗੁਰਦੁਆਰੇ ਮੰਦਰ ਚੜ੍ਹਨ ਨੂੰ ਤਿਆਰ ਹਾਂ, ਮੈਂ ਉੱਥੇ ਹੈ ਨਹੀਂ ਸੀ। ਤੇ ਸਾਡੀ ਬੇਨਤੀ ਪ੍ਰਸ਼ਾਸਨ ਨੇ ਇਹ ਪ੍ਰਵਾਨ ਕੀਤੀ ਆ ਔਰ ਇਸ ਇੱਕ ਗੱਲ ਪ੍ਰੋਮਿਸ ਕੀਤਾ ਕਿ ਅਸੀਂ ਇਨਕੁਆਇਰੀ ਕਰਾਂਗੇ। ਇਨਕੁਆਇਰੀ 'ਚ ਜੇ ਤੁਹਾਡੀਆਂ ਗੱਲਾਂ ਸੱਚੀਆਂ ਹੋਣਗੀਆਂ ਤੇ ਇਹਨਾਂ ਦਾ ਨਾਂ ਜਿਹੜਾ ਉਹ ਬਾਇੱਜ਼ਤ ਪਰਚੇ ਦੇ ਵਿੱਚੋਂ ਕੱਢ ਦਿੱਤਾ ਜਾਊਗਾ। ਔਰ ਮੈਂ ਬਹੁਤ ਧੰਨਵਾਦੀ ਹਾਂ, ਕਿਉਂਕਿ ਠੀਕ ਹੈ ਧੱਕਾ ਹੋਇਆ, ਪ੍ਰਸ਼ਾਸਨ ਨੇ ਬਹੁਤ ਕੀਤਾ। ਇਹ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਡਾਕਟਰ ਸਾਹਿਬ ਬਿਲਕੁਲ ਬੇਗੁਨਾਹ ਆ ਔਰ ਇਨਕੁਆਇਰੀ ਦੇ ਵਿੱਚ ਵੀ ਇਹ ਬੇਕਸੂਰ ਪਾਏ ਜਾਣਗੇ ਔਰ ਪਾਕ ਤੁਹਾਡੇ ਸਾਹਮਣੇ ਜਿਹੜੇ ਪਾਕ ਪਵਿੱਤਰ ਹੋ ਕੇ ਇਹ ਨਿਕਲਣਗੇ। ਮੈਂ ਬਹੁਤ ਧੰਨਵਾਦ ਕਰਦਾ ਹਾਂ ਸਾਡੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਕਿਉਂਕਿ ਕਾਫੀ ਗਰੁੱਪ ਆ ਇਹਨਾਂ ਦੇ ਵਿੱਚ ਵੀ, ਪਰ ਅੱਜ ਸਾਡੇ ਨਾਲ ਸਾਰੀਆਂ ਜਥੇਬੰਦੀਆਂ ਖੜੀਆਂ ਹੋਈਆਂ ਆ ਕੇ। ਮੈਂ ਇਹਨਾਂ ਦਾ ਖਾਸ ਕਰਕੇ ਧੰਨਵਾਦ ਕਰਦਾ। ਸਾਡੇ ਨਗਰ ਵਾਲਿਆਂ ਤੇ ਆਉਣਾ ਹੀ ਸੀਗਾ, ਪਰ ਜਿਹੜੇ ਸਾਡੇ ਬਲਾਕ ਪ੍ਰੈਜ਼ੀਡੈਂਟ ਆ ਸਟੀਫਨ ਜੀ ਔਰ ਬਾਕੀ ਨੇੜੇ ਪਿੰਡਾਂ ਚੋਂ ਸਾਰੇ ਆਏ ਆ, ਇਹਨਾਂ ਦਾ ਖਾਸ ਕਰਕੇ ਮੈਂ ਬਹੁਤ ਧੰਨਵਾਦੀ ਹਾਂ। ਅਸੀਂ ਇਹਨਾਂ ਦਾ ਦੇਣ ਨਹੀਂ ਦੇ ਸਕਦੇ। ਮੈਂ ਬਹੁਤ ਦਿਲੋਂ ਆਪਣੇ ਮਸ਼ਕੂਰ ਹਾਂ ਇਹਨਾਂ ਕਿਸਾਨ ਯੂਨੀਅਨ ਦਾ ਔਰ ਬਾਕੀ ਸਾਰੇ ਜਿੰਨੇ ਸਾਡੇ ਲੀਡਰ ਸਾਹਿਬਾਨ ਆਏ ਉਹਨਾਂ ਦਾ ਬਹੁਤ ਬਹੁਤ thank you, ਧੰਨਵਾਦ।